आज पूरा देश दुखी है क्योंकि पंजाब डूब गया है। वो पंजाब जिसने हरित क्रांति दी, जिसने भारत का पेट भरा, आज खुद भूख और बेबसी से जूझ रहा है। सतलुज और ब्यास की लहरें गांव गांव को निगल गईं। हजारों घर टूट गए, हजारों लोग बेघर हो गए। लेकिन सवाल यह है, जब पंजाब ने देश को सहारा दिया था, तो क्या आज देश उसके साथ खड़ा है?
ਤੰਬੂ ਤਾਣ ਲੈ ਬੰਨਾਂ ਤੇ ਵੀਰੇ ਹੁਣ ਘਰੇ ਨਹੀਂ ਜਾਂਦੇ। ਕਿਉਂ ਸਾਡੇ ਟਰੈਕਟਰ ਟੈਂਕਾਂ ਵਰਗੇ ਤੁਹਾਡੇ ਤੋਂ ਜਰੇ ਨਹੀਂ ਜਾਂਦੇ? ਕਿਉਂ ਸਾਡੇ ਟਰੈਕਟਰ ਟੈਂਕਾਂ ਵਰਗੇ ਤੁਹਾਡੇ ਤੋਂ ਜਰੇ ਨਹੀਂ ਜਾਂਦੇ? ਗੱਡੀਆਂ ਵਾਲੇ ਹੋ ਗਏ ਹਾਂ, ਕਦੇ ਵੀ ਭੁੱਲੇ ਨਹੀਂ ਗੱਡੇ। ਫੁਕਰੇ ਫਿਕਰ ਵੀ ਕਰਦੇ ਆ, ਫਖਰ ਸਾਡੇ ਕਰਦੇ ਆ ਵੱਡੇ। ਫੁਕਰੇ ਫਿਕਰ ਵੀ ਕਰਦੇ ਆ, ਫਖਰ ਸਾਡੇ ਕਰਦੇ ਆ ਵੱਡੇ। ਹੋ ਐਸਾ ਸੇਕ ਹੀ ਨਹੀਂ ਬਚਿਆ ਜਿਹਦਾ ਅਸੀਂ ਸੇਕਾ ਨਹੀਂ ਸੇਕਿਆ। ਓਏ ਉਹਨੇ ਕੱਖ ਵੀ ਵੇਖਿਆ ਨਹੀਂ ਜਿਹਨੇ ਸਾਡਾ ਏਕਾ ਨਹੀਂ ਵੇਖਿਆ। ਓਏ ਉਹਨੇ ਕੱਖ ਵੀ ਵੇਖਿਆ ਨਹੀਂ ਜਿਹਨੇ ਸਾਡਾ ਏਕਾ ਨਹੀਂ ਵੇਖਿਆ। ਪਿਆ ਜਦੋਂ ਵਕਤ ਕਿਸਾਨੀ ਤੇ ਕਿੱਥੇ ਅਸੀਂ ਝੰਡੇ ਨਹੀਂ ਗੱਡੇ। ਫੁਕਰੇ ਫਿਕਰ ਵੀ ਕਰਦੇ ਆ, ਫਖਰ ਸਾਡੇ ਕਰਦੇ।
जिंदगी तो बेवफा है, एक दिन ठुकराएगी। मौत महबूबा है, मौत महबूबा है, अपने साथ लेकर जाएगी। मर के जीने की अदा जो दुनिया को सिखलाएगा वो मुक़।
ਮਰ ਗਈਆਂ ਫਸਲਾਂ ਜਕਾਰੇ ਲਾਈ ਜਾਂਦੇ ਨੇ, ਇੱਕ ਅੱਧਾ ਨੀ ਰਲ ਸਾਰੇ ਲਾਈ ਜਾਂਦੇ ਨੇ। ਮਰ ਗਈਆਂ ਫਸਲਾਂ ਜਕਾਰੇ ਲਾਈ ਜਾਂਦੇ ਨੇ, ਇੱਕ ਅੱਧਾ ਨੀ ਰਲ ਸਾਰੇ ਲਾਈ ਜਾਂਦੇ ਨੇ। ਇੱਕ ਦੇ ਸੁਨੇਹੇ ਆਉਂਦੇ ਰਾਵੀ ਤੇ ਚਨਾਬ ਤੋਂ, ਚੜ੍ਹਦੀ ਕਲਾ ਦਾ ਰੰਗ ਦਿਸਦਾ ਪੰਜਾਬ ਚੋਂ, ਸੁਣਦੇ ਜਕਾਰੇ ਦੁੱਖਾਂ ਵਿੱਚ ਵੀ ਪੰਜਾਬ ਤੋਂ। ਚੜ੍ਹਦੀ ਕਲਾ ਦਾ ਰੰਗ ਦਿਸਦਾ ਪੰਜਾਬ ਚੋਂ, ਸੁਣਦੇ ਜੈਕਾਰੇ ਦੁੱਖਾਂ ਵਿੱਚ ਵੀ ਪੰਜਾਬ ਤੋਂ।
ਕੈਸੀ ਕੌਮ ਸਾਜੀ ਹੈ ਬਾਜਾਂ ਵਾਲੇ ਨੇ, ਮੇਰੀ ਸਮਝ ਤੋਂ ਬਾਹਰ ਹੈ। ਇਹ ਕੈਸੇ ਲੋਕ ਨੇ, ਕਿਸ ਮਿੱਟੀ ਦੇ ਬਣੇ ਨੇ। ਹੜ੍ਹਾਂ 'ਚ ਮੈਂ ਜੋ ਦੇਖਿਆ, ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇੰਨੇ ਦਰਦ ਦੇ ਵਿੱਚ ਬੈਠੇ ਲੋਕ ਅੰਦਰੋਂ ਰੋ ਰਹੇ ਆ, ਪਰ ਉੱਤੋਂ ਹੱਸਦੇ, ਚੜ੍ਹਦੀ ਕਲਾ ਦੇ ਵਿੱਚ ਜੈਕਾਰੇ ਲਾਉਂਦੇ ਹੋਏ, ਕਿਸੇ ਨੂੰ ਇਹ ਨਹੀਂ ਕਹਿੰਦੇ ਕਿ ਸਾਨੂੰ ਦਰਦ ਹੈ। ਥੱਲੇ ਹੜ੍ਹ ਦਾ ਪਾਣੀ, ਉੱਤੋਂ ਮੀਂਹ ਵਰਦਾ ਇੰਨਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੱਲ ਸਾਡੀ ਟੀਮ, ਮੇਰੀ ਸਿਸਟਰ ਮਾਲਵਿਕਾ ਸੰਘੇੜਾ ਪਿੰਡ ਗਏ ਔਰ ਬਹੁਤ ਸਾਰੇ ਪਰਿਵਾਰਾਂ ਨੂੰ ਮਿਲੇ। ਕਰੀਬਨ ਡੇਢ ਸੌ ਫੈਮਿਲੀ ਸੀ, ਉਹਨਾਂ ਨੂੰ ਸਭ ਸਮਾਨ ਮਿਲਿਆ ਔਰ ਬਹੁਤ ਸਾਰੇ ਮੈਸੇजेस ਸਾਨੂੰ ਆਏ ਕਿ ਇੱਕ ਪਿੰਡ ਹੈ ਟਿੱਲੀ ਗੁਲਾਮ, ਅ, ਟਿੱਲੀ ਗੁਲਾਮ ਦੇ ਵਿੱਚ ਬਹੁਤ ਸਾਰੇ ਫੈਮਿਲੀਜ਼, ਡੇਢ ਸੌ ਦੋ ਸੌ ਫੈਮਿਲੀਜ਼ ਤੱਕ ਹਜੇ ਤੱਕ ਅ, ਲੋਕੀ ਪਹੁੰਚ ਨਹੀਂ ਪਾ ਰਹੇ ਹੈ। ਹਜੇ ਵੀ ਬੋਟਸ ਦੇ ਥਰੂ ਉੱਥੇ ਉਸ ਪਿੰਡ ਦੇ ਵਿੱਚ ਜਾਣਾ ਪੈ ਰਿਹਾ ਹੈ। ਕੱਲ ਸਾਡੀ ਪੂਰੀ ਦੀ ਪੂਰੀ ਟੀਮ, ਮੇਰੀ ਸਿਸਟਰ ਮਾਲਵਿਕਾ ਸੂਦ ਉੱਥੇ ਟਿੱਲੀ ਗੁਲਾਮ ਪਹੁੰਚੂਗੀ ਤੇ ਉੱਥੇ ਜੋ ਵੀ ਤੁਹਾਨੂੰ ਜ਼ਰੂਰਤ ਹੈ, ਪਲੀਜ਼ ਸਾਨੂੰ ਦੱਸਿਓ। ਸਾਰਾ ਸਮਾਨ ਲੈ ਕੇ ਆ ਰਹੇ ਹਾਂ ਸਾਰੀਆਂ ਫੈਮਿਲੀਜ਼ ਲਈ, ਡੇਢ ਸੌ ਦੋ ਸੌ ਫੈਮਿਲੀ ਜਿੰਨੀਆਂ ਨੇ, ਸਭ ਨੂੰ ਸਮਾਨ ਉੱਥੇ ਪਹੁੰਚ ਜਾਏਗਾ। ਔਰ ਉਦੋਂ ਇਲਾਵਾ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਬਹੁਤ ਸਾਰੀਆਂ ਲੋਕ ਜਿਹੜੇ ਅ, ਭੇਜ ਰਹੇ ਨੇ ਰਾਸ਼ਨ, ਤੇ ਰਾਸ਼ਨ ਦੀ ਉਨੀ ਜ਼ਿਆਦਾ ਜ਼ਰੂਰਤ ਨਹੀਂ ਹੈ ਕਿਉਂਕਿ ਰਾਸ਼ਨ ਬਹੁਤ ਸਾਰਾ ਸਟਾਕ ਕਰਕੇ ਲੋਕਾਂ ਨੇ ਰੱਖਿਆ ਹੋਇਆ ਹੈ। ਜਿਹੜੀ ਜ਼ਰੂਰਤ ਹੈ ਉਹ ਜਿਹੜੇ ਕੈਟਲ ਹੈ, ਪਸ਼ੂਆਂ ਨੂੰ ਫੀਡ ਤੇ ਜਿਹੜਾ ਚੋਕਰ ਹੈ ਉਹਦੀ ਜ਼ਰੂਰਤ ਹੈ। ਉਹ ਕੋਸ਼ਿਸ਼ ਕਰੋ ਕਿ ਜਿਹੜੇ ਵੀ ਪਿੰਡਾਂ 'ਚ ਪਹੁੰਚ ਸਕਦਾ ਉਹ ਪਹੁੰਚ ਸਕੇ। ਔਰ ਹੁਣ ਜਦੋਂ ਪਾਣੀ ਦਾ ਜਿਹੜਾ ਉਤਾਰ ਹੈ ਘਟਣਾ ਸ਼ੁਰੂ ਹੋਊਗਾ, ਮੇਨ ਜ਼ਰੂਰਤ ਉਦੋਂ ਹੋਊਗੀ ਤੇ ਉਹ ਪਿੰਡ ਤੇ ਉਹ ਫੈਮਲੀਜ਼ ਤੇ ਉਹ ਜਿੰਨੇ ਪਰਿਵਾਰ ਹੈ ਉਹਨਾਂ ਨੂੰ ਸਾਨੂੰ ਆਇਡੈਂਟੀਫਾਈ ਕਰਨਾ ਤਾਂ ਕਿ ਉਹਨਾਂ ਦੀ ਜੋ ਵੀ ਤਕਲੀਫਾਂ ਨੇ, ਚਾਹੇ ਉਹਨਾਂ ਨੂੰ ਖਾਣ ਦੀ ਹੋਵੇ, ਰਹਿਣ ਦੀ ਹੋਵੇ, ਤਰਪਾਲਾਂ ਦੀ ਹੋਵੇ, ਜੋ ਵੀ ਸਮਾਨ ਹੋਵੇ, ਉਹਦੀ ਪੂਰੀ ਲਿਸਟ ਬਣਾ ਕੇ ਸਾਨੂੰ ਮੈਸੇਜ ਕਰੋ। ਜਿਹੜੇ ਜਿਹੜੇ ਪਿੰਡ ਦੀ ਸਾਨੂੰ ਪਤਾ ਲੱਗ ਰਿਹਾ, ਅਸੀਂ ਉੱਥੇ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਅਸੀਂ ਤੁਹਾਨੂੰ ਵਾਅਦਾ ਕਰਦੇ ਹਾਂ ਕਿ ਥੋੜਾ ਟਾਈਮ ਲੱਗੂਗਾ ਤੁਹਾਡੇ ਤੱਕ ਪਹੁੰਚਣ ਦਾ, ਲੇਕਿਨ ਪਹੁੰਚਾਂਗੇ ਜ਼ਰੂਰ ਔਰ ਮਿਲ ਕੇ ਵਾਪਸ ਪੰਜਾਬ ਨੂੰ ਆਪਣੇ ਪੈਰਾਂ ਤੇ ਖੜਾ ਕਰਾਂਗੇ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਬਹੁਤ ਜਲਦੀ।